ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਧਾਰਮਿਕ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਅਤੇ ਇਸ ਸਥਾਨ ਤੋਂ ਥੋੜ੍ਹੀ ਦੂਰੀ ਤੇ ਚਰਨ ਗੰਗਾ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਪੂਰਾ ਸਾਲ ਨਤਮਸਤਕ ਹੋਣ ਲਈ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀ ਹੈ। ਧਾਰਮਿਕ ਸਥਾਨ ਤੇ ਪਹੁੰਚਣ ਵਾਲੀ ਸੰਗਤ ਨਾਲ ਕਈ ਵਾਰ ਹਾਦਸੇ ਹੋ ਚੁੱਕੇ ਹਨ ਅਤੇ ਇਹਨਾਂ ਹਾਦਸਿਆਂ ਕਾਰਨ ਕਈ ਕੀਮਤੀ ਜਾਨਾਂ ਜਾ ਚੁੱਕੀਆਂ ਹਨ। ਸਰਕਾਰ ਤੇ ਪ੍ਰਸ਼ਾਸਨ ਵੱਲੋਂ ਅਤੇ ਪ੍ਰਬੰਧਕੀ ਕਮੇਟੀਆਂ ਵੱਲੋਂ ਅਨੇਕਾਂ ਪ੍ਰਬੰਧ ਕੀਤੇ ਜਾਣ ਦੇ ਬਾਵਜੂਦ ਹਾਦਸਿਆਂ ਨੂੰ ਠੱਲ੍ਹ ਨਹੀਂ ਪੈ ਰਹੀ। ਅੱਜ ਗੱਲਬਾਤ ਕੀਤੀ ਹੈ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਅਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਮੁੱਖ ਸੇਵਾਦਾਰ ਸੰਤ ਬਾਬਾ ਕੇਵਲ ਸਿੰਘ ਜੀ ਨਾਲ ਤੇ ਉਹਨਾਂ ਤੋਂ ਜਾਣਿਆ ਹੈ ਕਿ ਇਹਨਾਂ ਹਾਦਸਿਆਂ ਨੂੰ ਕਿਸ ਤਰ੍ਹਾਂ ਰੋਕ ਲਗਾਈ ਜਾ ਸਕਦੀ ਹੈ। ਵਾਲੇ ਸਮੇਂ ਵਿੱਚ ਕੋਸ਼ਿਸ਼ ਕਰਾਂਗੇ ਕਿ ਚਰਨ ਗੰਗਾ ਤੋਂ ਮੁੱਖ ਸੇਵਾਦਾਰ ਅਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਕੇ ਇਸ ਸਮੱਸਿਆ ਦੇ ਹੱਲ ਲੱਭਣ ਦੇ ਯਤਨ ਕੀਤੇ ਜਾਣਗੇ। ਮੇਰੇ ਨਾਲ ਜੁੜ ਚੁੱਕੇ ਨੇ ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਮੁੱਖ ਸੇਵਾਦਾਰ ਸੰਤ ਬਾਬਾ ਕੇਵਲ ਸਿੰਘ ਜੀ, ਸ਼੍ਰੀ ਖੁਰਾਲਗੜ੍ਹ ਸਾਹਿਬ ਵਾਲੇ। ਬਾਬਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਜੀ, ਧੰਨਵਾਦ ਜੀ।
ਤੇ ਗੱਲ ਕਰੀਏ ਕਿ ਇਸ ਤਰ੍ਹਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਸੰਗਤ ਪੂਰੇ ਪੰਜਾਬ ਜਾਂ ਕਹਿ ਲਈਏ ਉੱਤਰੀ ਭਾਰਤ ਤੋਂ ਵੱਡੀ ਗਿਣਤੀ ਵਿੱਚ ਪੂਰਾ ਸਾਲ ਭਰ ਆਉਂਦੀ ਆ ਤੇ ਸੜਕ ਹਾਦਸੇ ਬਹੁਤ ਹੁੰਦੇ ਆ। ਪਿੱਛੇ ਇੱਕ ਦੋ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਵਾ ਤਾਂ ਇੱਕ ਦਾ ਜਾਨੀ ਨੁਕਸਾਨ ਹੋ ਗਿਆ। ਰੂਟੀਨ ਵਿੱਚ ਹਾਦਸੇ ਹੁੰਦੇ ਆ, ਕੀ ਕਾਰਨ ਕੀ ਸਮਝਦੇ ਹੋ ਇਸ ਦਾ?
ਦੇਖੋ ਸ਼ੋਰੀ ਸਾਹਿਬ, ਸ੍ਰੀ ਖੁਰਾਲਗੜ੍ਹ ਸਾਹਿਬ ਜਿਹੜਾ ਸਥਾਨ ਹੈ, ਇਹ ਨੀਮ ਪਹਾੜੀ ਇਲਾਕਾ ਹੈ। ਇੱਥੇ ਕਿਤੇ ਕਿਤੇ ਪੱਧਰੇ ਰੋਡ ਹੈ, ਕਿਤੇ ਕਿਤੇ ਬਹੁਤ ਜ਼ਿਆਦਾ ਗਹਿਰੀਆਂ ਚੜ੍ਹਾਈਆਂ ਤੇ ਤਿੱਖੇ ਮੋੜ ਨੇ।
ਠੀਕ ਹੈ ਜੀ।
ਜਿਹੜੀਆਂ ਸੰਗਤਾਂ ਗੁਰੂ ਘਰ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਗੁਰੂ ਕੀ ਖੁਸ਼ੀ ਪ੍ਰਾਪਤ ਕਰਨ ਆਉਂਦੀਆਂ ਨੇ, ਉਹਨਾਂ ਵਿੱਚ ਇੱਕ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵਹੀਕਲ ਵਰਤੇ ਜਾਂਦੇ ਨੇ, ਜ਼ਿਆਦਾਤਰ ਜਿਹੜੇ ਦੁਰਘਟਨਾ ਹੁੰਦੀਆਂ ਉਹਨਾਂ ਦਾ ਲੇਖਾ ਜੋਖਾ ਕਰੀਏ ਤਾਂ ਉਹਦੇ ਵਿੱਚ ਭਾਰ ਢੋਣ ਵਾਲੀਆਂ ਜਿਹੜੀਆਂ ਗੱਡੀਆਂ, ਜਿੱਦਾਂ ਪਿਕਅਪ ਹੈ ਜਾਂ ਟਰੈਕਟਰ ਟਰਾਲੀਆਂ ਹੈ ਜਾਂ ਵੱਡੇ ਜਿਹੜੇ ਗੁੱਡਸ ਕੈਰੀਅਰ ਟਰੱਕ ਹੈ, ਕੈਂਟਰ ਵਗੈਰਾ, ਉਹ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਜਦੋਂ ਸੰਗਤਾਂ ਦੋਹਰੀਆਂ ਦੋਹਰੀਆਂ ਛੱਤਾਂ ਪਾ ਕੇ ਆਉਂਦੀਆਂ ਹੈ, ਉਹਦੇ ਨਾਲ ਬੈਲੈਂਸ ਵਿਗੜ ਜਾਂਦੇ ਨੇ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਜ਼ਿਆਦਾਤਰ ਹੋਰ ਵੀ ਦੇਖਣ ਚ ਆਇਆ ਕਿ ਜਿਹੜੀਆਂ ਬੱਸਾਂ ਨੇ ਸਕੂਲ ਦੀਆਂ, ਐਤਵਾਰ ਨੂੰ ਸਕੂਲ ਬੰਦ ਹੁੰਦੇ ਤੇ ਸਕੂਲ ਦੀਆਂ ਬੱਸਾਂ ਜਿਹੜੀਆਂ ਉਹ ਲਿਆਂਦੀਆਂ ਜਾਂਦੀਆਂ ਨੇ।
ਹਾਂਜੀ। ਠੀਕ ਹੈ ਜੀ।
ਬੱਸਾਂ ਵਿੱਚ ਵਿੱਚ ਸਕੂਲ ਦੀਆਂ ਇੱਦਾਂ ਦੀਆਂ ਹੈ, ਮੈਂ ਤਾਂ ਹੈਰਾਨ ਆ ਵੀ ਉਹ ਜਿਹੜਾ ਸਕੂਲ ਦਾ ਸੰਬੰਧਿਤ ਅਦਾਰਾ ਹੈ ਉਹ ਆਪਣੇ ਵਹੀਕਲਾਂ ਨੂੰ ਚੈੱਕ ਨਹੀਂ ਕਰਦੇ ਜਿਹਨਾਂ 'ਚ ਬੱਚੇ ਢੋਏ ਜਾਂਦੇ ਹਨ। ਉਹ ਜਦੋਂ ਖੁਰਾਲਗੜ੍ਹ ਸਾਹਿਬ ਆਉਂਦੀਆਂ, ਉਹ ਬੱਸਾਂ ਦੀ ਹਾਲਾਤ ਇੰਨੀ ਬੱਤਰ ਹੁੰਦੀ ਹੈ, ਨਾ ਟਾਇਰ ਚੱਜ ਦੇ, ਨਾ ਉਹਦੀ ਬ੍ਰੇਕ ਚੱਜ ਦੀਆਂ, ਨਾ ਉਹਦੀ ਬੋਡੀ ਚੱਜ ਦੀ, ਖੜਕਦੀਆਂ ਖਟਾਰੇ, ਤੇ ਉਹ ਜਦੋਂ ਉਹ ਚੜ੍ਹਾਈਆਂ ਨੂੰ ਬੱਸਾਂ ਚੜ੍ਹਦੀਆਂ ਨੇ, ਉਤਰਦੀਆਂ ਨੇ, ਉਹ ਸੰਤੁਲਨ ਗਵਾ ਦਿੰਦੀਆਂ ਨੇ।
ਹਾਂਜੀ। ਹਾਂਜੀ। ਹੂੰ।
ਇੱਕ ਹੋਰ ਕਾਰਨ ਮੈਂ ਸਮਝਦਾ ਕਿ ਜਦੋਂ ਇਹ ਸਕੂਲ ਦੀਆਂ ਬੱਸਾਂ ਜਾਂ ਇੱਦਾਂ ਦੇ ਟਰੈਕਟਰ ਵਗੈਰਾ ਆਉਂਦੇ ਤਾਂ ਨੌ ਸਿੱਖੇ ਜਿਹੜੇ ਨੌਜਵਾਨ ਹੈ, ਜਿਹੜੇ ਉਹ ਰੂਟੀਨ 'ਚ ਗੱਡੀ ਨਹੀਂ ਚਲਾਉਂਦੇ, ਐਵੇਂ ਹੀ ਉਹ ਕ- ਕਿਸੇ ਕਿਸੇ ਦੀ ਬੱਸ ਫੜ ਕੇ ਜਾਂ ਕਿਸੇ ਦੀ ਗੱਡੀ ਤੇ ਸਟੀਅਰਿੰਗ ਤੇ ਬੈਠ ਕੇ ਸੰਗਤ ਨੂੰ ਢੋਣ ਦਾ ਕੰਮ ਕਰ ਲੈਂਦੇ, ਜਿਹੜੇ ਕਿ ਅਹ, ਦੁੱਖ ਦਾ ਕਾਰਨ ਜਿਹੜੇ ਬਣ ਜਾਂਦੇ।
ਹਾਂਜੀ। ਨਵੀਂ ਮੰਗਵੇਂ ਚਰਨ ਰਾਹੀਂ ਮਤਲਬ ਕਹਿ ਸਕਦੇ ਹਾਂ।
ਜੀ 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 ਜੀ
ਠੀਕ ਹੈ ਜੀ। ਤੇ ਜਿਸ ਤਰ੍ਹਾਂ ਸੰਨ ਉੱਨੀ ਸੌ ਅੱਸੀ ਤੋਂ ਸੰਗਤ ਰੂਟੀਨ ਵਿੱਚ ਆ ਰਹੀ ਹੈ, ਤੇ ਸਾਲ ਦੇ ਕਿਹੜੇ ਮਹੀਨੇ ਜਦੋਂ ਜ਼ਿਆਦਾ ਮਤਲਬ ਸੰਗਤ ਦੀ ਆਮਦ ਰਹਿੰਦੀ ਹੈ?
ਦੇਖੋ, ਸੰਗਤ ਤਾਂ ਪੂਰਾ ਸਾਲ ਹੀ ਇੱਥੇ ਨਤਮਸਤਕ ਹੁੰਦੀ ਹੈ, ਪਰ ਜ਼ਿਆਦਾ ਜਿਹੜੀ ਸੰਗਤ ਦੀ ਆਮਦ ਹੈ, ਜ਼ਿਆਦਾ ਜਿਹਨੂੰ ਆਪਾਂ ਰਸ਼ ਕਹਿ ਸਕਦੇ ਹਾਂ, ਭਾਰੀ ਗਿਣਤੀ ਕਹਿ ਸਕਦੇ ਹਾਂ, ਉਹ ਜਨਵਰੀ ਤੋਂ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਫਰਵਰੀ ਵਿੱਚ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਆਗਮਨ ਪੁਰਬ ਹੁੰਦਾ ਹੈ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਵਿਸਾਖੀ ਦਾ ਪੁਰਬ ਜਿਹੜਾ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਸੋ ਵਿਸਾਖੀ ਤੋਂ ਲੈ ਕੇ ਜਨਵਰੀ ਤੋਂ ਲੈ ਕੇ ਮਾਰਚ ਤੱਕ ਦੀ ਸੰਗਤ ਹੈ, ਲਗਭਗ ਅੱਗੇ ਚਾਰ ਮਹੀਨੇ ਦੀ ਸੰਗਤ ਹੈ, ਉਹ ਬਹੁਤ ਲੱਖਾਂ ਦੀ ਤਾਦਾਦ 'ਚ ਇੱਥੇ ਭਾਰੀ ਗਿਣਤੀ 'ਚ ਨਤਮਸਤਕ ਹੁੰਦੀ ਹੈ। ਔਰ ਜਿਹਦੇ ਵਿੱਚ ਭਾਰਤ ਵਿੱਚੋਂ ਯੂਪੀ, ਬਿਹਾਰ, ਤੇਲੰਗਾਨਾ, ਕਰਨਾਟਕਾ, ਮਹਾਰਾਸ਼ਟਰ, ਈਵਨ ਨੇਪਾਲ ਤੋਂ ਵੀ ਸੰਗਤ ਜਿਹੜੀ ਹੈ ਉਹ ਇੱਥੇ ਨਤਮਸਤਕ ਹੁੰਦੀ ਹੈ। ਜੇ ਐਂਡ ਕੇ, ਹਿਮਾਚਲ ਪ੍ਰਦੇਸ਼, ਹਰਿਆਣਾ, ਇਹ ਸਾਰੇ ਸੂਬਿਆਂ ਦੀਆਂ ਸੰਗਤਾਂ ਇੱਥੇ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ।
ਜਿਹੜੀ ਪੰਜਾਬ ਦੀ ਸੰਗਤ ਆ ਜ਼ਿਆਦਾ ਬਾਇਆ ਗੜ੍ਹਸ਼ੰਕਰ ਤੇ ਪੋਜੇਵਾਲ ਆਉਂਦੀ ਆ, ਤੇ ਜਿਹੜੀ ਆਊਟ ਆਫ ਸਟੇਟਸ ਆ ਇਹ ਤਾਂ ਫਿਰ ਇਹਨਾਂ ਦੇ ਰਾਹ ਕਿਹੜੇ ਰਹਿੰਦੇ ਨੇ ਜੀ ਸੰਗਤ ਦੇ ਪਹੁੰਚਣ ਦੇ?
ਜਿਹੜੀਆਂ ਸੰਗਤਾਂ ਪੰਜਾਬ ਦੀਆਂ ਨੇ ਉਹ ਸੰਗਤਾਂ ਬਾਈ ਰੋਡ ਆਉਂਦੀਆਂ ਨੇ, ਟਰੈਕਟਰ ਟਰਾਲੀਆਂ, ਭਾਰ ਢੋਣ ਵਾਲੀਆਂ ਗੱਡੀਆਂ, ਸਕੂਲੀ ਬੱਸਾਂ ਜਾਂ ਪਰਸਨਲ ਵਹੀਕਲ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੀਆਂ ਸੰਗਤਾਂ ਜਿਵੇਂ ਯੂਪੀ ਤੋਂ ਸੰਗਤ ਨੇ ਆਉਣਾ, ਹਰਿਆਣੇ ਤੋਂ ਆਉਣਾ, ਕਿਸੇ ਨੇ ਕਰਨਾਟਕਾ ਤੋਂ ਆਉਣਾ, ਕਿਸੇ ਨੇ ਤੇਲੰਗਾਨਾ ਤੋਂ ਆਉਣਾ, ਕਿਸੇ ਨੇ ਨੇਪਾਲ ਤੋਂ ਆਉਣਾ, ਉਹ ਸੰਗਤਾਂ ਬਾਈ ਟ੍ਰੇਨ ਆਉਂਦੀਆਂ ਨੇ ਜ਼ਿਆਦਾਤਰ।
ਹਾਂਜੀ
ਉਹ ਨੰਗਲ ਤੱਕ ਬਾਈ ਟ੍ਰੇਨ ਆਉਂਦੀਆਂ ਨੇ, ਉਸ ਤੋਂ ਬਾਅਦ ਫਿਰ ਉਹ ਪ੍ਰਾਈਵੇਟ ਟੈਂਪੂ ਵਗੈਰਾ ਕਰ ਜਿਵੇਂ ਕਰਦੀਆਂ ਨੇ। ਜਿਵੇਂ ਪਿਛਲੇ ਮਹੀਨੇ ਦੇ ਵਿੱਚ ਸੰਗਤ ਇੱਕ ਆਈ ਸੀ ਬਾਹਰੋਂ, ਮੇਰੇ ਖਿਆਲ ਉਹ ਯੂਪੀ ਦੀ ਸੰਗਤ, ਜਮਨਾ ਨਗਰ ਦੀ ਸੰਗਤ ਸੀ, ਉਹਨੇ ਟੈਂਪੂ ਕਰ ਲਿਆ ਉੱਥੋਂ, ਪਿਕਅਪ ਪਿਕਅਪ ਕਰ ਲਿਆ, ਉਹ ਓਵਰਲੋਡ ਕਰ ਲਿਆ, ਉਹ ਪਲਟ ਗਿਆ।
ਹਾਂਜੀ, ਠੀਕ ਹੈ ਜੀ, ਹਾਂਜੀ
ਉਹ ਵੀ ਤਾਂ ਘਟਨਾ ਹੋਈ ਸੀ ਇੱਥੇ ਪੁਲ ਦੇ ਉੱਤੇ, ਅੰਦਰ ਸ਼ਹਿਰ 'ਚ ਹੀ ਪਲਟ ਗਿਆ ਸੀ ਤੇ ਸਵਾਰੀ ਜ਼ਿਆਦਾ ਬਿਠਾ ਲਈ ਸੰਗਤ, ਉਹ ਬਾਈ ਟ੍ਰੇਨ ਆਈ ਸੀ ਤੇ ਉੱਥੇ ਵੀ ਦੁਰਘਟਨਾ ਉਹ ਨੰਗਲ ਵੀ ਹੋ ਗਈ ਸੀ।
ਹਾਂਜੀ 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 ਹਾਂਜੀ। ਇਹ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ ਵਾ, ਤਿੰਨ ਰੋਡ ਤੁਸੀਂ ਦੱਸਦੇ, ਜਿਸ ਤਰ੍ਹਾਂ ਹਿਮਾਚਲ ਵਾਲੀ ਸਾਈਡ ਤੋਂ ਨੰਗਲ, ਸੰਦੋਗੜ, ਰਟਾਲੀ ਵਾਲ ਹੁੰਦੇ ਹੋਏ ਪਹੁੰਚਦੀ ਸੰਗਤ, ਜਾਂ ਗੜ੍ਹਸ਼ੰਕਰ ਝੁੰਗੀਆਂ ਤੋਂ ਜਾਂ ਗੜ੍ਹਸ਼ੰਕਰ ਪੋਜੇਵਾਲ ਤੋਂ ਬਾਇਆ ਹੈਬੋਵਾਲ ਹੁੰਦੇ ਹੋਏ ਆਉਂਦੇ, ਇਹਨਾਂ ਰਸਤਿਆਂ ਵਿੱਚ ਪ੍ਰਸ਼ਾਸਨ ਦੇ ਕਿਹੋ ਜਿਹੇ ਪ੍ਰਬੰਧ ਰਹਿੰਦੇ ਆ ਕਿ ਹਾਦਸੇ ਨਾ ਹੋਣ ਜੀ?
ਦੇਖੋ, ਪਿਛਲੇ ਸਮੇਂ ਦੌਰਾਨ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀਗਾ, ਪੁਲਿਸ ਵਿਭਾਗ ਨੇ, ਕਿ ਤੁਸੀਂ ਜਿਹੜਾ ਖੁਰਾਲਗੜ੍ਹ ਸਾਹਿਬ ਨੂੰ ਝੁੰਗੀਆਂ ਤੋਂ ਗੜੀ ਮਾਨਸਵਾਲ ਥਾਣੀ ਜੋੜਨ ਦਾ ਰਸਤਾ ਹੈ, ਉਹਦੇ ਤੇ ਗਾਡਰ ਲਗਾ ਕੇ ਬੈਰੀਅਰ ਬੈਰੀਕੇਡ ਕਰਤਾ ਜਾਵੇ ਤਾਂ ਕਿ ਟਰੈਕਟਰ ਜਾਂ ਬੜਾ ਟਰੱਕ ਹੈ ਉਹ ਨਾ ਆਵਾਜਾਈ ਹੋ ਸਕੇ।
ਹਾਂਜੀ, ਠੀਕ ਹੈ ਜੀ,
ਸੋ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਬੜੀ ਸੰਜੀਦਾ ਨਾਲ ਇਸ ਗੱਲ ਨੂੰ ਲਿਆ।
ਹਾਂਜੀ
ਇੱਕ ਬੈਰੀਅਰ ਗੜੀ ਮਾਨਸਵਾਲ, ਜਿੱਥੇ ਸਾਬਕਾ ਵਿਧਾਇਕ ਲਵ ਕੁਮਾਰ ਗੋਲਡੀ ਦਾ ਘਰ ਹੈ, ਉਹਦੇ ਘਰ ਦੇ ਬਿਲਕੁਲ ਸਨਮੁਖ ਇੱਕ ਗਾਡਰ ਲਗਾ ਕੇ ਪੱਕੇ ਬੈਰੀਕੇਡ ਕੀਤਾ ਗਿਆ ਤੇ ਦੂਜੇ ਬੰਨੇ ਸ਼੍ਰੀ ਖੁਰਾਲਗੜ੍ਹ ਸਾਹਿਬ ਵਾਲੇ ਬੰਨੇ ਬੈਰੀਕੇਡ ਕੀਤਾ ਗਿਆ।
ਹਾਂਜੀ, ਮਤਲਬ ਜਿੱਥੋਂ
ਪਰ ਉਹ ਸ਼ਰਾਰਤੀ ਅਨਸਰਾਂ ਨੇ ਸ਼ਰਾਰਤੀ ਅਨਸਰਾਂ ਨੇ ਉਹ ਅਰਥ ਰਿਮੂਵਰ ਮਸ਼ੀਨ ਮਾਰ ਕੇ ਉਹਨੂੰ ਤੋੜ ਦਿੱਤਾ ਗਿਆ, ਉਹ ਢਾਹ ਦਿੱਤੇ ਗਏ, ਉਹ ਚੱਲੇ ਨਹੀਂ।
ਹਾਂਜੀ,
ਤੇ ਦੂਜੀ ਗੱਲ ਹੈ ਫਿਰ ਜਿਹੜੀ ਚਰਨ ਗੰਗਾ ਦੀ ਗੱਲ ਕਰੀਏ ਆਪਾਂ, ਚਰਨ ਗੰਗਾ ਜਦੋਂ ਪਾਕਿਸਤਾਨ ਸੰਗਤਾਂ ਆਉਂਦੀਆਂ ਨੇ ਫਿਰ ਚਰਨ ਗੰਗਾ ਦੀ ਸੰਗਤ ਜ਼ਰੂਰ ਜਾਂਦੀ ਹੈ।
ਠੀਕ ਹੈ ਜੀ, ਹਾਂਜੀ
ਤੇ ਚਰਨ ਗੰਗਾ ਜਿੱਥੇ ਚੜ੍ਹਾਈ ਸ਼ੁਰੂ ਹੁੰਦੀ ਹੈ, ਉਤਰਾਈ ਸ਼ੁਰੂ ਹੁੰਦੀ ਹੈ, ਉੱਥੇ ਇੱਕ ਚਰਨ ਗੰਗਾ ਵੱਲੋਂ ਵੀ ਇੱਕ ਬੈਰੀਗੇਡ ਜਿਹਾ ਬੂਥ ਜਿਹਾ ਬਣਾਇਆ ਗਿਆ ਸੀ, ਉਸ ਬੂਥ ਤੇ ਪੁਲਿਸ ਵਾਲੇ ਤੈਨਾਤ ਰਹਿੰਦੇ ਸਨ, ਪਰ ਅੱਜ ਕੱਲ੍ਹ ਇੱਥੇ ਪੁਲਿਸ ਦੀ ਜਿਹੜੀ ਆਮਦ ਹੈ ਉੱਥੇ ਨਹੀਂ ਹੈ।
ਹਾਂਜੀ ਠੀਕ ਹੈ, ਠੀਕ ਹੈ। ਮਤਲਬ ਪੁਲਿਸ ਦੀ ਜਿਹੜੇ ਪ੍ਰਬੰਧ ਆਈ ਹੈਗੀ ਆ, ਤਿੰਨੋਂ ਰੋਡ ਜਿਹੜੇ ਹੈਗੇ ਇਹਨਾਂ ਦੀ ਚੌੜਾਈ ਤਸੱਲੀ ਬਖਸ਼ ਹੈ ਜਾਂ ਲੋੜ ਹੈ ਜੀ ਸੁਧਾਰ ਦੀ ਇਹਨਾਂ ਦੀ?
ਦੇਖੋ, ਜਿਹੜੀ ਚੌੜਾਈ ਦੀ ਗੱਲ ਹੈ, ਅਸਲ ਵਿੱਚ ਤਾਂ ਜਿੰਨੀਆਂ ਸੰਗਤਾਂ ਆਉਂਦੀਆਂ ਨੇ, ਜਿਵੇਂ ਵੱਡੀਆਂ ਬੱਸਾਂ ਆਉਂਦੀਆਂ ਨੇ ਜਾਂ ਟਰੱਕਾਂ ਦੇ ਨੇ, ਉਹ ਲੌਂਗ ਵਹੀਕਲ ਹੈ, ਉਹ ਨਹੀਂ ਮੁੜਦੇ ਮੋੜਾਂ ਤੋਂ, ਮੋੜ ਖੁੱਲ੍ਹੇ ਹੋਣੇ ਚਾਹੀਦੇ ਨੇ ਜਾਂ ਫੋਰ ਲੇਨ ਕੋਈ ਰਸਤਾ ਬਣ ਜਾਵੇ, ਕਿਉਂਕਿ ਸਰਕਾਰ ਨੇ ਬੜਾ ਉਪਰਾਲਾ ਕੀਤਾ, ਦੋ ਸੌ ਕਰੋੜ ਦਾ ਪ੍ਰੋਜੈਕਟ ਚੱਲ ਰਿਹਾ ਹੈ, ਮਨਾਰੇ ਬੇਗਮਪੁਰਾ ਬਣਿਆ ਹੈ, ਗੁਰੂ ਰਵਿਦਾਸ ਮਹਾਰਾਜ ਦਾ ਇਹ ਚਰਨ ਛੋਹ ਪ੍ਰਾਪਤ ਸਥਾਨ ਹੈ, ਇਹਦੇ ਕੋਲ ਫੋਰ ਲੇਨ ਸਿੱਧਾ ਬਣਾਇਆ ਜਾਵੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਗੁਰੂ ਤੇਗ ਬਹਾਦਰ ਜਿਹੜਾ ਰੋਡ ਹੈ ਅਨੰਦਪੁਰ ਸਾਹਿਬ, ਉੱਥੋਂ ਸਿੱਧਾ ਖੁਰਾਲਗੜ੍ਹ ਸਾਹਿਬ ਨੂੰ ਜੋੜਿਆ ਜਾ ਸਕਦਾ ਹੈ, ਫੋਰ ਲੇਨ ਬਣਾਇਆ ਜਾ ਸਕਦਾ ਹੈ, ਦੁਰਘਟਨਾ ਆਪੇ ਘੱਟ ਜਾਣੀ ਹੈ।
ਜਿਹੜੇ ਜਿਹੜੇ ਰੋਡ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਕਾਗਜ਼ਾਂ ਦੀ ਹੈ ਹੱਲੇ, ਕੀ ਇਹਦਾ ਕੋਈ ਅਮਲੀ ਤੌਰ ਤੇ ਕੋਈ ਜ਼ਮੀਨੀ ਪੱਧਰ ਤੇ ਕੋਈ ਸਰਵੇ ਜਾਂ ਕੋਈ ਕੰਮ ਸ਼ੁਰੂ ਹੋਇਆ ਜੀ ਹੁਣ ਤੱਕ?
ਔਰ ਦੇਖੋ, ਹਲਕਾ ਵਿਧਾਇਕ ਸਾਡੇ ਮਾਨਯੋਗ ਜਗਤ ਸਿੰਘ ਰੋੜੀ ਜੀ, ਡਿਪਟੀ ਸਪੀਕਰ ਪੰਜਾਬ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਆਖਿਆ ਸੀ ਕਿ ਸਾਢੇ ਛੇ ਸਾਲਾ ਪੰਜਾਬ ਸਰਕਾਰ ਇੱਥੇ ਮਨਾਉਣ ਜਾ ਰਹੀ ਹੈ, ਸਾਢੇ ਛੇ ਸਾਲਾਂ ਵਿੱਚ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਫੋਰ ਲੇਨ, garhshankar ਨੂੰ ਇੱਕ ਰਿੰਗ ਰੋਡ ਤੇ garhshankar ਦਾ ਬਾਈਪਾਸ।
ਹਾਂਜੀ,
ਈਵਨ ਉਹਨਾਂ ਨੇ ਕਿਹਾ ਸੀ ਕਿ ਚਾਲੀ ਕਿਲੋਮੀਟਰ ਦਾ ਜਿਹੜਾ ਵਿਕਾਸ ਹੈ ਇਹ ਸਾਢੇ ਛੇ ਸਾਲਾ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਆਧਾਰ ਤੇ ਹੋਣ ਜਾ ਰਿਹਾ ਹੈ। ਅੱਗੇ ਸਰਕਾਰਾਂ ਇਹ ਕੀ ਕਰਦੀਆਂ ਨੇ, ਕਿਹੋ ਜਿਹੇ ਪ੍ਰੋਜੈਕਟ ਆਉਂਦੇ ਨੇ, ਇਹ ਸਰਕਾਰ ਜ਼ਿਆਦਾ ਦੱਸ ਸਕਦੀ ਹੈ।
ਠੀਕ ਹੈ ਜੀ। ਨਹੀਂ, ਬਿਆਨਾਂ ਤੋਂ ਨਾਲ ਨਾਲ ਕੋਈ ਜ਼ਮੀਨੀ ਪੱਧਰ ਤੇ ਮਤਲਬ ਫੋਰ ਲੇਨ ਲਈ ਕੰਮ ਸ਼ੁਰੂ ਹੋਇਆ ਕਿ ਕੋਈ ਜ਼ਮੀਨ ਅਕਵਾਇਰ ਕਰਨ ਦਾ, ਕੋਈ ਡਰਾਫਟਿੰਗ ਦਾ ਜਾਂ ਕੋਈ ਰੂਟ ਪਲਾਨ?
ਮੇਰੇ ਧਿਆਨ ਵਿੱਚ ਇੱਦਾਂ ਦਾ ਕੋਈ ਨਹੀਂ ਹੈ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਹਾਦਸੇ ਹੁੰਦੇ ਆ, ਗੱਲ ਅੱਜ ਫਿਰ ਆਪਾਂ ਸਿਰਫ ਹਾਦਸਿਆਂ ਤੇ ਕਰਨੀ ਸੀ ਕਿ ਸੜਕ ਹਾਦਸੇ ਜਿਹੜੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਸੰਗਤ ਨਾਲ ਵਾਪਰਦੇ ਆ, ਜਾਨੀ ਨੁਕਸਾਨ ਹੁੰਦੇ ਆ, ਇਸ ਸਥਿਤੀ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਨਜ਼ਦੀਕੀ ਹਸਪਤਾਲ ਕਿਹੜੇ ਨੇ ਤੇ ਕੀ ਉੱਥੇ ਪੂਰੇ ਸਾਜੋ ਸਮਾਨ ਦੇ ਨਾਲ ਮਤਲਬ ਅਮਲਾ ਤਿਆ- ਤੈਨਾਤ ਰਹਿੰਦਾ ਜਾਂ ਨਹੀਂ ਜੀ?
ਜੇਕਰ ਕਿਸੇ ਨੂੰ ਕੋਈ ਕੈਜੂਅਲਟੀ ਜਾਂ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਪਿੰਡ ਵਿੱਚ ਇੱਕ ਆਮ ਆਦਮੀ ਕਲੀਨਿਕ ਹੈ ਜਿਹਦੇ ਵਿੱਚ ਮੁੱਢਲੀ ਸਹਾਇਤਾ ਹੈ, ਜਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਹਦੂਦ ਅੰਦਰ ਡਿਸਪੈਂਸਰੀ ਹੈ ਜਿੱਥੇ ਮੁੱਢਲੀ ਸਹਾਇਤਾ ਹੈ, ਸਿਰਫ ਮੁੱਢਲੀ ਸਹਾਇਤਾ, ਮੱਲਮ ਪੱਟੀ ਹੋ ਸਕਦੀ ਹੈ, ਦਰਦ ਦਾ ਟੀਕਾ ਲੱਗ ਸਕਦਾ ਹੈ, ਇਸ ਤੋਂ ਵੱਧ ਕੁਝ ਨਹੀਂ ਹੈ।
ਇਹ ਸ਼੍ਰੀ ਖੁਰਾਲਗੜ੍ਹ ਸਾਹਿਬ। ਠੀਕ ਹੈ ਜੀ।
ਤੇ ਗੁਰੂ ਘਰ ਕੋਲ ਐਂਬੂਲੈਂਸ ਹੈ, ਐਂਬੂਲੈਂਸ ਦੇ ਨਾਲ ਪੇਸ਼ੈਂਟ ਨੂੰ ਇੱਧਰ ਉੱਧਰ ਸ਼ਿਫਟ ਕੀਤਾ ਜਾ ਸਕਦਾ ਹੈ।
ਜਿਹੜੀ ਗੁਰੂ ਘਰ ਦੀ ਡਿਸਪੈਂਸਰੀ ਜਾਂ ਐਂਬੂਲੈਂਸ ਹੈ, ਉਹ ਤਾਂ ਨਿੱਜੀ ਅਹ, ਮਤਲਬ ਪ੍ਰਬੰਧਕੀ ਕਮੇਟੀ ਦੀ ਹੋ ਗਈ।
ਤੇ ਜੀ ਜੀ ਉਹ ਨਿੱਜੀ ਹੈ ਜੀ, ਉਹ ਗੁਰੂ ਘਰ ਵੱਲੋਂ ਇਹ ਚਲਾਈ ਜਾ ਰਹੀ ਹੈ।
ਗੁਰੂ ਘਰ ਵੱਲੋਂ। ਸਰਕਾਰ ਵੱਲੋਂ ਕੀ ਪ੍ਰਬੰਧ ਨੇ ਜੀ?
ਸਰਕਾਰ ਵੱਲੋਂ ਤਾਂ ਕੋਈ ਇਸ ਦਾ ਢੁਕਵਾਂ ਪ੍ਰਬੰਧ ਨਹੀਂ ਹੈ। ਝੁੰਗੀਆਂ ਜਿਹੜਾ ਹਸਪਤਾਲ ਹੈ ਉੱਥੇ ਵੀ ਇੱਦਾਂ ਦਾ ਕੋਈ ਨਹੀਂ ਹੈ ਕਿ ਐਂਬੂਲੈਂਸ ਹੋਵੇ ਤਾਂ ਜਿਹੜੀ ਕਿਸੇ ਨੂੰ ਮੌਕੇ ਤੇ ਇੱਧਰ ਉੱਧਰ ਸ਼ਿਫਟ ਪੈ ਸਕੇ।
ਬਿਨੇ ਵੱਲੋਂ ਪ੍ਰਾਇਮਰੀ ਹੈਲਥ ਸੈਂਟਰ ਜਾਂ ਮਿੰਨੀ ਹਸਪਤਾਲ ਤੀਹ ਬੈੱਡ ਦਾ, ਉਹਦੇ ਵਿੱਚ ਤਾਂ ਆਪਾਂ ਕਈ ਵਾਰ ਉਹਦੇ ਗੱਲ ਕਰ ਚੁੱਕੇ ਹਾਂ ਕਿ ਉੱਥੇ ਪੂਰਾ ਸਟਾਫ ਹੀ ਨਹੀਂ ਅੱਜ ਤੱਕ ਜਦੋਂ ਦਾ ਹੋਂਦ ਚ ਆਇਆ, ਪੂਰਾ ਸਟਾਫ ਹੀ ਕੋਈ ਸਰਕਾਰ ਵੀ ਨਹੀਂ ਦੇ ਸਕੀ, ਕਿਸੇ ਵੀ ਸਰਕਾਰ ਨੇ।
ਜੀ।
ਤੇ ਜਦੋਂ ਹਾਦਸੇ ਹੁੰਦੇ ਆ ਫਿਰ ਮਰੀਜ਼ਾਂ ਨੂੰ ਮਤਲਬ ਕਿੱਥੇ ਸ਼ਿਫਟ ਕੀਤਾ ਜਾਂਦਾ ਵਾ ਜੀ? ਸਭ ਤੋਂ
ਜਦੋਂ ਕੋਈ ਹਾਦਸਾ ਇੱਦਾਂ ਦਾ ਮੰਦਭਾਗਾ ਵਾਪਰ ਜਾਂਦਾ, ਉਦੋਂ ਜਿਵੇਂ ਹੁਣ ਇਹਦਾ ਦੇਖਣਾ ਪੈਂਦਾ ਕਿ ਹਾਦਸਾ ਕਿੱਥੇ ਵਾਪਰਿਆ।
ਠੀਕ ਹੈ ਜੀ।
ਜ਼ਿਆਦਾਤਰ ਹਾਦਸੇ ਜਿਹੜੇ ਵਾਪਰਦੇ ਨੇ ਉਹ ਚਰਨ ਗੰਗਾ ਵਾਪਰਦੇ ਨੇ, ਗੁਰੂ ਘਰ ਤੋਂ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ।
ਠੀਕ ਹੈ ਜੀ।
ਜਦੋਂ ਇਹ ਹਾਦਸਾ ਵਾਪਰਦਾ, ਮੋਸਟਲੀ ਉੱਥੇ ਇੱਕ ਪ੍ਰਾਈਵੇਟ ਨਿੱਜੀ ਹਸਪਤਾਲ ਹੈ ਕਿਸੇ ਦਾ, ਉੱਥੇ ਫਸਟ ਏਡ ਦਿੱਤੀ ਜਾਂਦੀ ਹੈ।
ਉਹ ਹਿਮਾਚਲ
ਉੱਥੇ ਫਸਟ ਏਡ ਦੇ ਕੇ ਉਹਨਾਂ ਨੂੰ ਮੱਲਮ ਪੱਟੀ ਕਰਕੇ ਖੂਨ ਦਾ ਰਸਾਵ ਰੋਕ ਕੇ, ਜੋ ਕਿਸੇ ਨੂੰ ਕੋਈ ਹੱਡੀ ਟੁੱਟ ਗਈ ਹੈ ਉਹਨੂੰ ਸ਼ਲਿੰਗ ਪਾਣੀ ਜਾਂ ਉਹਨੂੰ ਕੋਈ ਸਪਲਿੰਟ ਵਗੈਰਾ ਲਗਾਉਣਾ ਹੈ, ਫਿਰ ਉਹ garhshankar ਸਿਵਲ ਹਸਪੀਟਲ 'ਚ ਹੀ ਜਿਹੜੇ ਹੈ ਮਰੀਜ਼ ਸ਼ਿਫਟ ਕੀਤੇ ਜਾਂਦੇ ਨੇ।
ਜਿਹੜਾ ਆਪਣੇ ਚਰਨ ਗੰਗਾ ਦੇ ਨਜ਼ਦੀਕ ਉਹ ਤੇ ਪ੍ਰਾਈਵੇਟ ਹਸਪੀਟਲ ਹੀ ਹੈ ਸ਼ਾਇਦ ਇੱਕ, ਤਾਂ ਮਤਲਬ ਸਰਕਾਰੀ ਹਸਪਤਾਲ ਨੇੜੇ ਤੋਂ ਨੇੜੇ ਸਾਨੂੰ garhshankar ਦਾ ਹੀ ਪੈਂਦਾ ਵਾ, ਜਿੱਥੇ ਕਿ ਮਤਲਬ
ਜੀ ਜੀ ਸਿਵਲ ਹਸਪੀਟਲ garhshankar ਹੀ ਪੈਂਦਾ ਸਾਨੂੰ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿ ਕੀ ਹੋਣਾ ਚਾਹੀਦਾ?
ਪਹਿਲਾਂ ਤਾਂ ਮੈਂ ਸੰਗਤ ਕੋਲੋਂ ਮੰਗ ਕਰਦਾ ਕਿ ਸੰਗਤ ਜੀ ਦੇਖੋ, ਆਪਾਂ ਧਾਰਮਿਕ ਥਾਵਾਂ ਤੇ ਸਥਾਨਾਂ ਤੇ ਜਾਂਦੇ ਹਾਂ।
ਹਾਂਜੀ।
ਅਸੀਂ ਸਪੋਜ਼ ਕਰੋ ਮਣੀਕਰਨ ਸਾਹਿਬ ਜਾਂਦੇ ਹਾਂ।
ਹਾਂਜੀ।
ਮਣੀਕਰਨ ਕਿੰਨਾ ਵਿੰਗੇ ਟੇਢੇ ਬੜੇ ਤਿੱਖੇ ਔਖੇ ਰੋਡ ਨੇ, ਉੱਥੇ ਕੋਈ ਇੱਦਾਂ ਦੀ ਦੁਰਘਟਨਾ ਨਹੀਂ ਹੁੰਦੀ, ਇੱਕੜ ਦੁੱਕੜ ਕਿਤੇ ਹੋ ਜਾਵੇ ਤਾਂ ਮੈਂ ਕਹਿੰਦਾ ਨਹੀਂ।
ਠੀਕ ਹੈ ਜੀ।
ਓਲਡ ਹਿਮਾਚਲ ਵਿੱਚ ਜਾਂਦੇ ਹੋ ਤੁਸੀਂ, ਬਾਬਾ ਬਾਲਕ ਨਾਥ ਜੀ ਜਾਂਦੇ ਹੋ, ਨੈਣਾ ਦੇਵੀ ਜਾਂਦੇ ਹੋ ਮੱਥਾ ਟੇਕਣ ਲਈ, ਦੁਰਘਟਨਾ ਨਹੀਂ ਹੁੰਦੀਆਂ, ਕਿਤੇ ਕੋਈ ਕਿਸੇ ਦੀ ਕੋਈ ਮੂਰਖਤਾ ਕਰ ਲਈ ਜਾਵੇ ਤਾਂ ਗਲਤੀ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਸ਼੍ਰੀ ਖੁਰਾਲਗੜ੍ਹ ਸਾਹਿਬ ਗਲਤੀਆਂ ਹੋਣ ਦਾ ਕਾਰਨ ਇਹ ਹੈ ਕਿ ਆਪਾਂ ਖੁਰਾਲਗੜ੍ਹ ਸਾਹਿਬ ਨੂੰ ਇਹ ਮੰਨਦੇ ਹਾਂ ਵੀ ਪੱਧਰੇ ਵਿੱਚ, ਅਸਲ 'ਚ ਇਹ ਪੱਧਰੇ ਵਿੱਚ ਨਹੀਂ ਹੈ, ਇਹ ਨੀਮ ਪਹਾੜੀ ਇਲਾਕਿਆਂ ਤੇ ਸਥਿਤ ਹੈ, ਤਿੱਖੇ ਮੋੜ ਨੇ, ਪੱਧਰਾ ਰੋਡ ਵੀ ਹੈ, ਕਿਤੇ ਕਿਤੇ ਬਹੁਤ ਤਿੱਖੇ ਨੇ। ਤੇ ਜਦੋਂ ਆਪਾਂ ਜਿਹੜੀਆਂ ਗੱਡੀਆਂ ਭਾਰ ਢੋਣ ਵਾਲੀਆਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ, ਉਹਨਾਂ ਵਿੱਚ ਸਵਾਰੀਆਂ ਬਿਠਾਉਂਦੇ ਹਾਂ, ਡਬਲ ਛੱਤ ਕਰਦੇ ਹਾਂ, ਲੋਹੇ ਦੀਆਂ ਛੱਤਾਂ ਪਾਉਂਦੇ ਹਾਂ, ਉਹਦੇ ਨਾਲ ਜਿਹੜਾ ਬੈਲੈਂਸ ਹੈ ਵਿਗੜ ਜਾਂਦਾ ਔਰ ਦੁਰਘਟਨਾ ਜਿਹੜੀ ਹੈ ਵੱਡੇ ਪੱਧਰ ਤੇ ਹੋ ਜਾਂਦੀ ਹੈ। ਸੋ ਪਹਿਲਾਂ ਤਾਂ ਸੰਗਤ ਨੂੰ ਇਹ ਮੈਂ ਮੰਗ ਕਰਦਾ ਕਿ ਸੰਗਤ ਜੀ ਸ਼੍ਰੀ ਖੁਰਾਲਗੜ੍ਹ ਸਾਹਿਬ ਆਓ, ਗੁਰੂ ਦੀ ਖੁਸ਼ੀ ਪ੍ਰਾਪਤ ਕਰੋ, ਪਰ ਆਉਣ ਵਾਲਾ ਜਿਹੜਾ ਸਾਧਨ ਹੈ ਉਹ ਤੁਹਾਡਾ ਵਧੀਆ ਹੋਣਾ ਚਾਹੀਦਾ ਹੈ। ਬੱਸ ਤੇ ਆਓ, ਬੱਸਾਂ ਬਹੁਤ ਹੈ। garhshankar ਤੋਂ ਹਰੇਕ ਪੰਦਰਾਂ ਮਿੰਟ ਬਾਅਦ ਬੱਸ ਆਉਂਦੀ ਪ੍ਰਾਈਵੇਟ, ਤੁਸੀਂ ਤੁਸੀਂ ਬੱਸ ਨੂੰ ਆ ਸਕਦੇ ਹੋ, ਪਰਸਨਲ ਵਹੀਕਲ ਲੈ ਕੇ ਆ ਸਕਦੇ ਹੋ।
ਠੀਕ ਹੈ ਜੀ।
ਜਿਹੜੀਆਂ ਸਕੂਲੀ ਬੱਸਾਂ ਤੁਸੀਂ ਲੈ ਕੇ ਆਉਣੀਆਂ ਨੇ, ਕਿਉਂਕਿ ਜਾਨ ਬੜੀ ਕੀਮਤੀ ਹੈ, ਪਹਿਲਾਂ ਬੱਸ ਨੂੰ ਚੈੱਕ ਕਰੋ, ਕਿਸੇ ਨੂੰ ਜਿਹੜਾ ਜਾਣਕਾਰ ਹੈ ਉਹਨੂੰ ਉਹਦੀ ਡਿਊਟੀ ਲਾਓ ਕਿ ਇੱਦਾਂ ਦਾ ਵਹੀਕਲ ਬੁੱਕ ਕੀਤਾ ਜਾਏ ਜਿਹੜਾ ਵਹੀਕਲ ਸੰਗਤਾਂ ਦੇ ਢੋਆ ਢੁਆਈ ਲਈ ਠੀਕ ਹੋਵੇ, ਉਚਿਤ ਹੋਵੇ। ਤੇ ਉਹਦਾ ਜਿਹੜਾ ਡਰਾਈਵਰ ਹੈ ਉਹ ਇਹ ਯਕੀਨੀ ਬਣਾਓ ਕਿ ਉਹ ਲਾਇਸੈਂਸ ਹੋਲਡਰ ਹੈ, ਸਕਿਲਡ ਹੈ, ਉਹ ਵਾਕਈ ਬੱਸ ਚਲਾਉਂਦਾ ਰਿਹਾ ਹੈ, ਉਹ ਤਜਰਬਾ ਵੀ ਹੈ।
ਹੂੰ
ਨੰਬਰ ਚਾਰ ਕਿ ਜਿਹੜੇ ਟਰੈਕਟਰ ਹੈ ਉਹਨਾਂ ਨੂੰ ਅਵਾਇਡ ਕੀਤਾ ਜਾਵੇ। ਟਰੈਕਟਰ ਖੇਤੀ ਦੇ ਸੰਦ ਨੇ, ਉਹਨਾਂ ਨੂੰ ਸੰਗਤ ਦੇ ਢੋਆ ਢੁਆਈ ਲਈ ਨਾ ਵਰਤਿਆ ਜਾਵੇ।
ਹੂੰ
ਪਿਕਅਪ ਗੱਡੀਆਂ ਜਿਹੜੀਆਂ ਛੋਟੇ ਹਾਥੀ ਨੇ ਉਹ ਭਾਰ ਢੋਣ ਵਾਲੇ ਵਹੀਕਲ ਨੇ, ਜਿਨ੍ਹਾਂ ਵਿੱਚ ਅਸੀਂ ਕੁਝ ਹੋਰ ਜਿਹੜੇ ਨਿਰਜੀਵ ਚੀਜ਼ਾਂ ਢੋ ਸਕਦੇ ਹਾਂ, ਉਹਨਾਂ ਵਿੱਚ ਕਿਸੇ ਜੰਤ ਨੂੰ, ਕਿਸੇ ਜੀਵ ਨੂੰ ਬਿਠਾਉਣਾ, ਸੰਗਤ ਨੂੰ ਬਿਠਾਉਣਾ, ਇਹ ਵੀ ਮੈਂ ਸਮਝਦਾ ਇਹ ਵੀ ਠੀਕ ਨਹੀਂ ਹੈ। ਸੋ ਸੰਗਤਾਂ ਇਹਨਾਂ ਤੋਂ ਪਰਹੇਜ਼ ਕਰਨ ਔਰ ਇਹ ਜਿਹੜੀਆਂ ਕੈਜੂਅਲਟੀਆਂ ਜਾਂ ਦੁਰਘਟਨਾਵਾਂ ਇਹ ਰੋਕੀਆਂ ਜਾ ਸਕਦੀਆਂ। ਔਰ ਸਰਕਾਰ ਨੂੰ ਇਹ ਬੇਨਤੀ ਹੈ ਕਿ ਖਾਸ ਕਰਕੇ ਐਤਵਾਰ ਨੂੰ ਐਤਵਾਰ ਨੂੰ ਜਿਹੜੀ ਪੁਲਿਸ ਵਿਭਾਗ ਦੇ ਉਹਨਾਂ ਦਾ ਵਿਭਾਗ ਹੈ, ਟ੍ਰੈਫਿਕ ਜਿਹੜਾ ਵਿਭਾਗ ਹੈ, ਉਹਦੇ ਕੋਈ ਕਰਮਚਾਰੀ ਜਿਹੜੇ ਲਗਾਏ ਜਾਣ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਚੁਗਿਰਦੇ 'ਚ, ਤਾਂ ਕਿ ਜਿਹੜੀਆਂ ਬੱਸਾਂ ਹੈ ਜਾਂ ਇੱਦਾਂ ਦੇ ਭਾਰ ਢੋਣ ਵਾਲੇ ਜਿਹੜੇ ਵਹੀਕਲ ਆਉਂਦੇ ਨੇ, ਉਹਨਾਂ ਨੂੰ ਜਿਹੜੀ ਹੈ ਉਹਨਾਂ ਉਹਨਾਂ ਦੀ ਉਹਨਾਂ ਤੇ ਕਾਬੂ ਪਾਇਆ ਜਾ ਸਕੇ, ਉਹਨਾਂ ਨੂੰ ਸਮਝਾਇਆ ਜਾ ਸਕੇ ਕਿ ਸਭ ਇੱਥੇ ਲੱਗਦਾ ਹੈ ਵੀ ਇੱਥੇ ਲੋਡ ਬੱਸ ਲੈ ਕੇ ਆਉਣਾ ਠੀਕ ਨਹੀਂ ਹੈ, ਉੱਥੇ ਅਨਲੋਡ ਗੱਡੀ ਕਰਾ ਲਈ ਜਾਵੇ ਤਾਂ ਕਿ ਕੈਜੂਅਲਟੀ ਜਿਹੜੀ ਘੱਟ ਜਾਵੇ।
ਹਾਂਜੀ ਹਾਂਜੀ ਠੀਕ ਹੈ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੰਗਤ ਔਰ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਦੋਨੋਂ ਤੁਹਾਡੇ ਦਿੱਤੇ ਹੋਏ ਸੁਝਾਵਾਂ ਨੂੰ ਅਮਲ 'ਚ ਲਿਆਂਦੇ ਹੋਏ ਇਸ ਤੇ ਧਿਆਨ ਦੇਣਗੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਹੋ ਰਹੀਆਂ ਦੁਰਘਟਨਾਵਾਂ ਤੇ ਰੋਕ ਲੱਗ ਸਕੇ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ।